ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦਾਸਤਾਨ ਤੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਮਤਰੇਈ ਮਾਂ ਨੂੰ ਬੁਰੀ ਕਹਿਣ ਵਾਲਿਓ, ਭਾਗ 8ਵਾਂ, ਲੇਖਕ ਦੀਪ ਸ਼ੇਰਗਿੱਲ। ਸਵੇਰ ਦਾ ਸੂਰਜ ਬੱਦਲਾਂ ਦੀ ਹਿੱਕ ਪਾੜ ਕੇ ਨਿਕਲ ਆਇਆ ਸੀ। ਪੰਛੀਆਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਨੇ ਹਵਾ ਵਿੱਚ ਸੰਗੀਤ ਘੋਲਿਆ ਹੋਇਆ ਸੀ। ਮਨੁੱਖ ਅਤੇ ਜਾਨਵਰ ਦੋਨੋਂ ਹੀ ਰੋਟੀ ਦਾ ਜੁਗਾੜ ਕਰਨ ਲਈ ਆਪਣੇ ਆਲ੍ਹਣਿਆਂ ਵਿੱਚੋਂ ਨਿਕਲ ਤੁਰੇ ਸਨ। ਸੂਰਜ ਦੀ ਟਿੱਕੀ ਦਾ ਚਾਨਣ ਹੁਣ ਜੱਸੀ ਦੇ ਮੂੰਹ 'ਤੇ ਪੈ ਰਿਹਾ ਸੀ ਤਾਂ ਅਚਾਨਕ ਉਸਦੀ ਅੱਖ ਖੁੱਲ੍ਹ ਗਈ, ਜਿਵੇਂ ਉਹ ਕੋਈ ਸੁਨਹਿਰਾ ਸੁਪਨਾ ਦੇਖ ਰਹੀ ਹੋਵੇ। ਅੱਜ ਤਾਂ ਮੈਨੂੰ ਉੱਠਣ ਵਿੱਚ ਬੜੀ ਦੇਰ ਹੋ ਗਈ, ਕਿੱਡਾ ਦਿਨ ਚੜ੍ਹ ਆਇਆ। ਆਪਣੇ ਆਪ ਨਾਲ ਗੱਲਾਂ ਕਰਦੇ ਹੋਏ ਉਹਨੇ ਤਾਕਤ ਅਤੇ ਫੁਰਤੀ ਨਾਲ ਮੰਜੇ 'ਚੋਂ ਉੱਠਣ ਦੀ ਕੋਸ਼ਿਸ਼ ਕੀਤੀ। ਕੀ ਕਰੀ ਜਾਂਦੀ ਏਂ ਜੱਸੀ? ਤੈਨੂੰ ਡਾਕਟਰ ਨੇ ਅਜੇ ਆਪੇ ਉੱਠਣ ਤੋਂ ਮਨ੍ਹਾ ਕੀਤਾ ਹੈ। ਜੇ ਕੁਝ ਚਾਹੀਦਾ ਤਾਂ ਮੈਨੂੰ ਦੱਸ ਦੇ, ਮੈਂ ਫੜਾ ਦਿੰਨਾਂ। ਮੀਤ ਦੇ ਬੋਲਾਂ ਨੇ ਜੱਸੀ ਨੂੰ ਅਹਿਸਾਸ ਕਰਾਇਆ ਕਿ ਉਹ ਕੋਈ ਸੁਪਨਾ ਨਹੀਂ ਦੇਖ ਰਹੀ ਸੀ। ਤੂੰ ਆਰਾਮ ਕਰ, ਮੈਂ ਤੇਰੇ ਲਈ ਜੂਸ ਲੈ ਕੇ ਆਉਣਾ, ਕਹਿ ਕੇ ਮੀਤ ਬਾਹਰ ਨੂੰ ਚਲਾ ਗਿਆ। ਜੱਸੀ ਨੇ ਨਜ਼ਰ ਘੁਮਾ ਕੇ ਦੇਖਿਆ, ਕਮਰੇ ਵਿੱਚ ਨਾਲ ਹੀ ਇੱਕ ਬੈੱਡ 'ਤੇ ਜੋਰਾ ਸੁੱਤਾ ਪਿਆ ਸੀ। ਲੱਗਦਾ ਡਾਕਟਰ ਨੇ ਮੀਤ ਦੀ ਸਾਨੂੰ ਇੱਕ ਕਮਰੇ ਵਿੱਚ ਰੱਖਣ ਦੀ ਮੰਨ ਲਈ, ਉਹਨੇ ਆਪਣੇ ਆਪ ਨੂੰ ਕਿਹਾ। ਅੱਜ ਉਹਨੂੰ ਸਾਰੀ ਦੁਨੀਆ ਹੀ ਵੱਖਰੀ ਤੇ ਅਲੱਗ ਲੱਗ ਰਹੀ ਸੀ। ਜੱਸੀ ਨੂੰ ਲੱਗ ਰਿਹਾ ਸੀ ਕਿ ਉਹ ਕਿਸੇ ਹੋਰ ਦੁਨੀਆ ਵਿੱਚ ਜਾਗੀ ਏ। ਆਪਰੇਸ਼ਨ ਤੋਂ ਪਹਿਲਾਂ ਤਾਂ ਉਹਦੀ ਦੁਨੀਆ ਅਜਿਹੀ ਨਹੀਂ ਸੀ। ਇੱਕ ਛੋਟੇ ਜਿਹੇ ਹਾਸੇ ਨੇ ਉਹਦੇ ਇਕੱਲੇਪਣ ਨੂੰ ਖ਼ਤਮ ਕਰਕੇ ਅਨੇਕਾਂ ਰੰਗ ਭਰ ਦਿੱਤੇ ਸੀ। ਜੱਸੀ ਨੂੰ ਮੀਤ ਦਾ ਉਹਦੇ ਪ੍ਰਤੀ ਫ਼ਿਕਰ ਅਤੇ ਆਪਣਾਪਣ ਬੜਾ ਚੰਗਾ ਲੱਗ ਰਿਹਾ ਸੀ। ਸਭ ਕੁਝ ਤਾਂ ਸੀ ਜੱਸੀ ਕੋਲ, ਸੋਹਣੇ ਦੋ ਬੱਚੇ, ਘਰ-ਬਾਰ ਵੀ ਸੁੱਖ ਨਾਲ ਬਹੁਤ ਸੋਹਣਾ ਬਣਾ ਲਿਆ ਸੀ ਕੀਰਤ ਨੇ ਤੇ ਮੀਤ ਨੇ। ਕਮੀ ਸੀ ਤਾਂ ਬੱਸ ਮੀਤ ਦੇ ਸਾਥ ਦੀ। ਉਹ ਵੀ ਜੱਸੀ ਨੂੰ ਮਿਲ ਚੁੱਕਾ ਸੀ ਹੁਣ। ਉਹ ਅੱਜ ਖੁਦ ਨੂੰ ਖੁਦ ਹੀ ਦੁਨੀਆ ਦੀ ਸਭ ਤੋਂ ਖੁਸ਼ਕਿਸਮਤ ਕੁੜੀ ਲੱਗ ਰਹੀ ਸੀ। ਅੱਜ 4 ਦਿਨ ਹੋ ਗਏ ਸੀ ਜੱਸੀ ਤੇ ਜੋਰਾ ਹਸਪਤਾਲ ਵਿੱਚ ਜ਼ੇਰੇ ਇਲਾਜ ਸੀ। ਹਾਜਤ ਤੋਂ ਵਿਹਲਾ ਹੋ ਕੇ ਮੀਤ ਸਿੱਧਾ ਹਸਪਤਾਲ ਵੱਲ ਨੂੰ ਹੋ ਤੁਰਿਆ ਤਾਂ ਸਭ ਤੋਂ ਪਹਿਲਾਂ ਉਹਨੂੰ ਡਾਕਟਰ ਹੀ ਮਿਲਿਆ, ਜਿਸ ਨੇ ਮੀਤ ਨੂੰ ਦੱਸਿਆ ਕਿ ਉਹ ਅੱਜ ਦੋਨਾਂ ਮਰੀਜ਼ਾਂ ਨੂੰ ਛੁੱਟੀ ਦੇ ਰਹੇ ਹਨ। ਮੀਤ ਬਹੁਤ ਖੁਸ਼ ਸੀ। ਅੱਜ ਉਹਦੀ ਪਤਨੀ ਤੇ ਪੁੱਤਰ ਮੌਤ ਨਾਲ ਲੜੀ ਜੰਗ ਜਿੱਤ ਕੇ ਘਰ ਪਰਤ ਰਹੇ ਸਨ।
ਉਹ ਜਲਦੀ-ਜਲਦੀ ਇਹ ਖੁਸ਼ਖਬਰੀ ਜੱਸੀ ਨੂੰ ਦੇਣ ਲਈ ਜਾ ਰਿਹਾ ਸੀ ਤਾਂ ਅਚਾਨਕ ਉਸਦੇ ਕਦਮ ਰੁਕ ਗਏ ਤੇ ਉਹ ਬਿਨਾਂ ਜੱਸੀ ਅਤੇ ਜੋਰੇ ਨੂੰ ਮਿਲੇ ਘਰ ਵੱਲ ਨੂੰ ਵਾਪਸ ਤੁਰ ਪਿਆ। ਆਪਣੇ ਦਿਮਾਗ ਦੇ ਘੋੜੇ ਤੇਜ਼-ਤੇਜ਼ ਦੌੜਾਉਂਦਿਆਂ ਉਹ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਅਚਾਨਕ ਪਿੱਛੋਂ ਉਹਨੂੰ ਸੀਤੋ ਫੱਫੇ ਕੁੱਟਣੀ ਦੀ ਆਵਾਜ਼ ਸੁਣੀ। ਰਤਾ ਕੁ ਪਿਛਾਂਹ ਤੁਰੀ ਆਉਂਦੀ ਸੀਤੋ ਨੂੰ ਨਾਲ ਰਲਾਉਣ ਲਈ ਮੀਤ ਗਲੀ ਦੇ ਇੱਕ ਪਾਸੇ ਖੜ੍ਹਾ ਮੱਥੇ 'ਤੇ ਤਿਉੜੀ ਪਾ ਸੋਚਣ ਲੱਗਾ, ਟੈਮ ਤਾਂ ਪਹਿਲਾਂ ਥੋੜ੍ਹਾ ਸੀ, ਉੱਤੋਂ ਹੁਣ ਇਹ ਮੇਰਾ ਸਿਰ ਖਾਊਗੀ। ਬੇਬੇ, ਕੀ ਕਹਿਣੀ ਐ? ਛੇਤੀ ਦੇਣੇ ਦੱਸ, ਮੈਂ ਮੁੜ ਕੇ ਹਸਪਤਾਲ ਵੀ ਜਾਣੈ। ਉੱਤੋਂ ਬੱਦਲ ਚੜ੍ਹਿਆ ਆਉਂਦਾ। ਮੀਤ ਦੀ ਤਿਉੜੀ ਹੋਰ ਵੀ ਗੂੜ੍ਹੀ ਹੋ ਗਈ। ਚੰਗੇ ਭਲੇ ਦਿਨ ਲੰਘਦੇ ਸੀ, ਅੱਜ ਪਤਾ ਨਹੀਂ ਕੀ ਅੱਗ ਲੱਗ ਗਈ। ਮੀਤ ਨਾਲ ਰਲਦੀ ਹੋਈ ਬੋਲੀ, ਮੈਂ ਵੀ ਭਾਈ ਤੇਰੇ ਮੁੰਡੇ ਤੇ ਉਹਦੀ ਮਾਂ ਦਾ ਹਾਲ ਈ ਪੁੱਛਦੀ ਸੀ, ਕਿਵੇਂ ਨੇ ਦੋਵੇਂ ਮਾਂ ਪੁੱਤ? ਠੀਕ ਐ ਬੇਬੇ ਹੁਣ ਤਾਂ, ਅੱਜ ਛੁੱਟੀ ਦਵਾ ਕੇ ਘਰ ਲਿਆਉਣਾ, ਤਾਂ ਹੀ ਮੈਨੂੰ ਕਾਹਲ ਏ। ਮੀਤ ਨੇ ਕਾਹਲ ਜ਼ਾਹਿਰ ਕਰਦੇ ਕਿਹਾ। ਧੰਨ ਏ ਭਾਈ ਤੇਰੀ ਤੀਵੀਂ ਨੇ ਬਣ ਕੇ ਦਿਖਾ ਤਾ ਤੇਰੇ ਜਵਾਕਾਂ ਦੀ ਅਸਲੀ ਮਾਂ। ਏਡੀ ਕੁਰਬਾਨੀ ਤਾਂ ਅਸਲੀ ਮਾਂ ਵੀ ਸੋਚ ਕੇ ਕਰੇ। ਜੱਸੀ ਤਾਂ ਭਾਈ ਬਹੁਤ ਸਿਆਣੀ ਕੁੜੀ ਨਿਕਲੀ। ਸੀਤੋ ਤਾਰੀਫ਼ ਕਰਦੀ ਹੋਈ ਬੋਲੀ। ਆਹੋ ਬੇਬੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਉਵੇਂ ਹਰ ਇੱਕ ਇਨਸਾਨ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ ਤੇ ਜੱਸੀ ਤਾਂ ਸੱਚੀਂ ਬਹੁਤ ਮਹਾਨ ਏ। ਮੀਤ ਦੇ ਦਿਲ 'ਚ ਜੱਸੀ ਲਈ ਸ਼ੁਕਰਾਨਾ ਸੀ। ਚੱਲ ਬੇਬੇ, ਮੈਂ ਘਰੇ ਥੋੜ੍ਹੀ ਜਿਹੀ ਤਿਆਰੀ ਕਰਨੀ, ਫੇਰ ਉਹਨਾਂ ਨੂੰ ਲੈ ਕੇ ਆਉਣਾ, ਕਹਿ ਕੇ ਮੀਤ ਘਰੇ ਵੜ ਗਿਆ। ਜੱਸੀ ਦੇ ਪਿੱਛੇ ਘਰੇ ਖਿਲਾਰ ਪਿਆ ਹੋਇਆ ਸੀ। ਮੀਤ ਨੇ ਪਹਿਲਾਂ ਸਾਰੇ ਘਰ ਦੀ ਸਫਾਈ ਕੀਤੀ, ਫੇਰ ਖਾਣ-ਪੀਣ ਲਈ ਕੁਝ ਸਮਾਨ ਲਿਆ ਕੇ ਰੱਖਿਆ ਅਤੇ ਸਾਰੀਆਂ ਚੀਜ਼ਾਂ ਜੱਸੀ ਦੇ ਮੰਜੇ ਕੋਲ ਰੱਖ ਦਿੱਤੀਆਂ ਤਾਂ ਕਿ ਉਹਦੇ ਘਰੇ ਨਾ ਹੋਣ 'ਤੇ ਉਹਨੂੰ ਕੋਈ ਤਕਲੀਫ਼ ਨਾ ਹੋਵੇ। ਅੱਜ ਮੀਤ ਨੂੰ ਓਨਾ ਹੀ ਚਾਅ ਚੜ੍ਹਿਆ ਹੋਇਆ ਸੀ, ਜਿਵੇਂ ਕੀਰਤ ਦੇ ਪਹਿਲੀ ਵਾਰ ਘਰੇ ਪੈਰ ਪੈਣ 'ਤੇ ਚੜ੍ਹਿਆ ਸੀ। ਘਰੇ ਸਾਰੀ ਤਿਆਰੀ ਕਰਨ ਤੋਂ ਬਾਅਦ ਕਿਰਾਏ 'ਤੇ ਗੱਡੀ ਕਰਵਾ ਕੇ ਮੀਤ ਹਸਪਤਾਲੋਂ ਜੱਸੀ ਤੇ ਜੋਰੇ ਨੂੰ ਘਰੇ ਲੈ ਕੇ ਆਇਆ। ਜੱਸੀ ਨੂੰ ਬੜੀ ਹੈਰਾਨੀ ਹੋਈ, ਘਰ ਦੀ ਹਰ ਇੱਕ ਚੀਜ਼ ਬੜੇ ਸੋਹਣੇ ਤਰੀਕੇ ਨਾਲ ਟਿਕਾਣੇ 'ਤੇ ਰੱਖੀ ਹੋਈ ਸੀ। ਮੀਤ ਨੇ ਆਪ ਜੱਸੀ ਦਾ ਸਵਾਗਤ ਕੀਤਾ ਅਤੇ ਉਹਨੂੰ ਆਰਾਮ ਕਰਨ ਲਈ ਮੰਜੇ 'ਤੇ ਲਿਟਾ ਕੇ ਆਪ ਉਹਨਾਂ ਦੇ ਖਾਣ-ਪੀਣ ਦਾ ਪ੍ਰਬੰਧ ਕਰਨ ਲੱਗਾ। ਇੰਨੇ ਨੂੰ ਆਂਢ-ਗੁਆਂਢ ਦੀਆਂ ਬੁੜ੍ਹੀਆਂ ਉਹਨਾਂ ਦਾ ਹਾਲ-ਚਾਲ ਪੁੱਛਣ ਲਈ ਆ ਗਈਆਂ। ਲੱਗਦਾ ਸੀਤੋ ਬੇਬੇ ਨੇ ਦੱਸਤਾ ਸਾਰਿਆਂ ਨੂੰ ਛੁੱਟੀ ਮਿਲਣ ਬਾਰੇ। ਬੇਬੇ ਤੇ ਗੱਡੀ ਨਾਲੋਂ ਵੀ ਤੇਜ਼ ਨਿਕਲੀ। ਸੋਚ ਕੇ ਮੀਤ ਮਨ ਹੀ ਮਨ ਵਿੱਚ ਮੁਸਕਰਾਇਆ। ਬੁੜ੍ਹੀਆਂ ਨੇ ਜੱਸੀ ਦੇ ਦੁਆਲੇ ਝੁਰਮਟ ਪਾਇਆ ਹੋਇਆ ਸੀ। ਸਾਰੀਆਂ ਆਪੋ-ਆਪਣੀ ਸਮਝ ਮੁਤਾਬਕ ਸਵਾਲ ਪੁੱਛ ਰਹੀਆਂ ਸਨ। "ਤੇਰੇ ਫੇਰ ਹੁਣ ਦਰਦ ਤਾਂ ਨਹੀਂ ਹੁੰਦਾ ਭਾਈ?" ਨਿਹਾਲੋ ਮੂੰਹ ਜਿਹਾ ਬਣਾਉਂਦੀ ਬੋਲੀ। "ਲੈ ਉਹ ਹਸਪਤਾਲ ਆਲੇ ਬਥੇਰੀਆਂ ਗੋਲੀਆਂ ਦੇ ਥੱਬੇ ਦੇ ਦਿੰਦੇ ਐ, ਪਤਾ ਵੀ ਨਹੀਂ ਲੱਗਣ ਦਿੰਦੇ ਦਰਦ ਦਾ।" "ਦਰਦ ਤਾਂ ਆਪਣੇ ਵੇਲੇ ਹੁੰਦੇ ਸੀ ਭਾਈ, ਨਾ ਕੋਈ ਦਵਾਈ ਨਾ ਕੋਈ ਬੂਟੀ ਹੁੰਦੀ ਸੀ।" ਜੱਸੀ ਦੀ ਥਾਂ 'ਤੇ ਰਾਣੀ ਇਉਂ ਬੋਲੀ, ਜਿਵੇਂ ਉਹਨੇ ਹੁਣ ਨਰਸਿੰਗ ਕੀਤੀ ਹੋਵੇ। "ਭਾਈ ਤੂੰ ਤਾਂ ਨਿੱਡਰ ਨਿਕਲੀ, ਹਿੰਮਤ ਨਹੀਂ ਹਾਰੀ। ਆਪਦੀ ਨੀ ਆਹ ਕੀ ਹੁੰਦੀ ਐ ਜਿਹੜੀ ਤੂੰ ਜੋਰੇ ਨੂੰ ਦਿੱਤੀ ਐ?" "ਕਿਡਨੀ ਬੇਬੇ।" ਮੀਤ ਨੇ ਹੱਸਦੇ ਹੋਏ ਜਵਾਬ ਦਿੱਤਾ। "ਵੇ ਆਹੋ, ਆਹੀ ਕਿਡਨੀ-ਕੁਡਨੀ। ਸਾਨੂੰ ਕਿਹੜਾ ਭਾਈ ਨਾਂ ਆਉਂਦੇ ਐ। ਨਾ ਸਾਡੇ ਵੇਲੇ ਇਹੋ ਜਿਹਾ ਕੁਛ ਹੁੰਦਾ ਸੀ। ਇਹ ਤਾਂ ਹੁਣ ਸਾਇੰਸ ਨੇ ਕਾਢਾਂ ਕੱਢ ਤੀਆਂ।" ਸੀਤੋ ਬੁੜ੍ਹੀ ਦੀ ਗੱਲ ਸੁਣੇ ਬਿਨ ਕੋਈ ਵੀ ਹੱਸੇ ਬਿਨ ਨਾ ਰਹਿ ਸਕਿਆ। "ਬਈ ਸਾਰਾ ਪਿੰਡ ਗੱਲਾਂ ਕਰਦੈ ਵੀ ਐਵੇਂ ਲੋਕ ਮਤੇਰ ਮਤੇਰ ਕਰਦੇ, ਜੇ ਮਤੇਰ ਜੱਸੀ ਵਰਗੀ ਹੋਵੇ ਤਾਂ ਮਤੇਰ ਕਿਹੜਾ ਮਾੜੀ ਐ। ਮੈਂ ਕੁਝ ਗ਼ਲਤ ਆਖਿਆ?" ਗੁਰਦਿਆਲੋ ਬੁੜ੍ਹੀ ਬੋਲੀ। "ਨਾ ਫੇਰ ਮਤਰੇਈ ਜ਼ਰੂਰ ਕਹਿਣੈ? ਸਿਰਫ਼ ਮਾਂ ਕਹਿ ਦੇਣਾ ਕਾਫ਼ੀ ਨਹੀਂ ਚਾਚੀ?" ਜੱਸੀ ਨੂੰ ਮਤੇਰ ਸ਼ਬਦ ਕਾਫ਼ੀ ਚੁਭਿਆ ਸੀ। "ਚੱਲ ਜੋ ਮਰਜ਼ੀ ਕਹਿ ਲਓ ਭਾਈ, ਮੁੰਡੇ ਦੀ ਜਾਨ ਬਚ ਗਈ।" ਕਹਿ ਕੇ ਸੀਤੋ ਮੰਜੇ ਤੋਂ ਉੱਠਦੀ ਬੋਲੀ, "ਚੰਗਾ ਭਾਈ ਹੁਣ ਅਸੀਂ ਜਾਂਨੀਆਂ, ਹਨੇਰਾ ਬਹੁਤ ਹੋ ਗਿਆ, ਰੋਟੀ-ਟੁੱਕ ਦੇਖੀਏ ਬਣਿਆ ਕਿ ਨਹੀਂ।" ਜੱਸੀ ਮੀਤ ਦੇ ਮੂੰਹ ਵੱਲ ਇੰਜ ਦੇਖ ਰਹੀ ਸੀ ਜਿਵੇਂ ਉਹ ਉਹਨੂੰ ਅੱਖਾਂ-ਅੱਖਾਂ ਨਾਲ ਹੀ ਹਜ਼ਾਰਾਂ ਸਵਾਲ ਪੁੱਛ ਰਹੀ ਹੋਵੇ। ਪੁੱਛ ਵੀ ਰਹੀ ਸੀ। ਜੱਸੀ ਦਾ ਮਨ ਬੜਾ ਦੁਖੀ ਹੋਇਆ ਸੀ ਬੁੜ੍ਹੀਆਂ ਦੀਆਂ ਗੱਲਾਂ ਸੁਣ ਕੇ। ਉਹਦੇ ਮਨ ਵਿੱਚ ਅਨੇਕਾਂ ਸਵਾਲ ਸੀ ਕਿ ਕੀ ਇੰਨਾ ਕੁਝ ਕਰਨ ਤੋਂ ਬਾਅਦ ਵੀ ਉਹਦਾ ਰਿਸ਼ਤਾ ਬੱਚਿਆਂ ਨਾਲ ਮਤੇਰ ਵਾਲਾ ਹੀ ਰਹੂਗਾ? ਕੀ ਆਪਣੀ ਜਾਨ 'ਤੇ ਖੇਡ ਕੇ ਵੀ ਉਹਨੂੰ ਇਹੀ ਇਨਾਮ ਮਿਲੂਗਾ?
ਕੀ ਸਾਰੀ ਉਮਰ ਉਹਨੂੰ ਮਤਰੇਈ ਮਾਂ ਕਹਿ ਕੇ ਬੁਲਾਇਆ ਜਾਊਗਾ? ਨਹੀਂ, ਨਹੀਂ, ਮੈਂ ਮਤਰੇਈ ਮਾਂ ਨਹੀਂ ਹਾਂ। ਮੈਂ ਮਤਰੇਈ ਮਾਂ ਨਹੀਂ ਕਹਾ ਸਕਦੀ। ਮੈਂ ਸਾਰੀ ਉਮਰ ਇਹ ਦਿਲ ਚੀਰਵੀਂ ਗੱਲ ਨਹੀਂ ਸੁਣ ਸਕਦੀ। ਮੈਂ ਇਸ ਕਲੰਕ ਨੂੰ ਮਿਟਾ ਕੇ ਹਟਾਂਗੀ। ਮੈਂ ਮਤਰੇਈ ਮਾਂ ਬਣ ਕੇ ਨਹੀਂ ਰਹਾਂਗੀ। ਜੱਸੀ ਦੇ ਕੰਨਾਂ ਵਿੱਚ ਵਾਰ-ਵਾਰ ਮਤਰੇਈ ਮਤਰੇਈ ਸ਼ਬਦ ਗੂੰਜਣ ਲੱਗਾ। ਉਹਦਾ ਮਨ ਘਬਰਾ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਕਿ ਇਹ ਸ਼ਬਦ ਉਹਦੇ ਕੰਨ ਪਾੜ ਦੇਵੇਗਾ। ਜੱਸੀ, ਕੀ ਹੋਇਆ ਤੈਨੂੰ? ਇੰਨਾ ਪਸੀਨਾ ਕਿਉਂ ਆਇਆ? ਤੈਨੂੰ ਤਕਲੀਫ਼ ਏ ਕੋਈ? ਦਰਦ ਹੁੰਦਾ ਤੇਰੇ? ਮੈਂ ਡਾਕਟਰ ਕੋਲ ਲੈ ਕੇ ਚੱਲਾਂ ਤੈਨੂੰ। ਮੀਤ ਉਹਦੀ ਹਾਲਤ ਦੇਖ ਕੇ ਬਹੁਤ ਘਬਰਾ ਗਿਆ ਸੀ। ਨਹੀਂ ਮੀਤ, ਮੈਨੂੰ ਕੁਝ ਨਹੀਂ ਹੋਇਆ, ਪਰ ਇਹ ਮਤਰੇਈ ਸ਼ਬਦ ਮੇਰੀ ਜਾਨ ਲੈ ਲਵੇਗਾ, ਨੇ ਅੱਖਾਂ ਵਿੱਚ ਅੱਥਰੂ ਭਰ ਕੇ ਕਿਹਾ। ਜੱਸੀ, ਓ ਕਮਲੀਏ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ ਸੀ। ਦੇਖ ਜੱਸੀ, ਲੋਕ ਕੀ ਕਹਿੰਦੇ ਨੇ ਇਹ ਨਾ ਸੋਚ, ਨਾ ਹੀ ਸੁਣ। ਤੂੰ ਆਪਣੇ ਦਿਲ ਨੂੰ ਪੁੱਛ ਕਿ ਤੂੰ ਜੋਰੇ ਤੇ ਪਾਲੀ ਲਈ ਕੀ ਏਂ? ਤੂੰ ਤਾਂ ਉਹਦੇ ਲਈ ਸਕਿਆਂ ਤੋਂ ਵੀ ਵੱਧ ਕੇ ਕੀਤਾ। ਨਾਲੇ ਤੂੰ ਹੀ ਤਾਂ ਕਹਿੰਦੀ ਸੀ ਰਿਸ਼ਤੇ ਪਿਆਰ ਦੇ ਹੁੰਦੇ ਐ, ਫਿਰ ਹੁਣ ਆਪ ਹੀ ਲੋਕਾਂ ਦੀਆਂ ਗੱਲਾਂ 'ਚ ਆ ਗਈ। ਮੀਤ ਨੇ ਜੱਸੀ ਦੇ ਸਿਰ 'ਚ ਹੱਥ ਮਾਰਦੇ ਕਿਹਾ। ਪਰ ਮੇਰੇ ਤੋਂ ਸੁਣੇ ਨਹੀਂ ਜਾਂਦੇ ਇਹ ਚੁੱਭਵੇਂ ਬੋਲ ਮੀਤ। ਜੱਸੀ ਦੇ ਕਦੋਂ ਤੋਂ ਰੋਕ ਕੇ ਰੱਖੇ ਅੱਥਰੂ ਉਹਦੀਆਂ ਅੱਖਾਂ 'ਚੋਂ ਵਹਿ ਤੁਰੇ। ਅੱਛਾ, ਏਦਾਂ ਤਾਂ ਫਿਰ ਮੇਰੇ ਬਾਰੇ ਵੀ ਬੜਾ ਕੁਝ ਬੋਲੇ ਸੀ ਲੋਕ, ਜਦ ਕੀਰਤ ਇਸ ਘਰ 'ਚ ਆਈ ਸੀ। ਫਿਰ ਤੇਰੇ ਨਾਲ ਵਿਆਹ ਕਰਾਉਣ 'ਤੇ ਵੀ ਜੇ ਮੈਂ ਲੋਕਾਂ ਦੀਆਂ ਸੁਣਦਾ ਤਾਂ ਮਰ ਜਾਂਦਾ ਹੁਣ ਨੂੰ। ਤੂੰ ਵੀ ਕੰਨਾਂ 'ਚ ਤੇਲ ਪਾ ਲੈ ਜਿਵੇਂ ਮੈਂ ਪਾਇਆ ਸੀ। ਬਾਕੀ ਜਦ ਮੈਂ ਤੇਰੇ ਤੋਂ ਖੁਸ਼ ਹਾਂ, ਸਾਡੇ ਬੱਚੇ ਖੁਸ਼ ਐ, ਫਿਰ ਲੋਕ ਕੀ ਕਹਿੰਦੇ ਐ, ਤੂੰ ਇਸ ਗੱਲ ਤੋਂ ਕੀ ਲੈਣਾ ਏ? ਮੀਤ ਨੇ ਪੈਰਾਂ 'ਚ ਪਈ ਚਾਦਰ ਜੱਸੀ ਦੇ ਮੂੰਹ ਉੱਪਰ ਦਿੰਦੇ ਕਿਹਾ। ਮੀਤ ਦੇ ਮੈਂ ਤੇਰੇ ਤੋਂ ਖੁਸ਼ ਆਂ ਸ਼ਬਦ ਨੇ ਜੱਸੀ ਨੂੰ ਇੱਕ ਪਲ ਲਈ ਸਭ ਕੁਝ ਭੁਲਾ ਦਿੱਤਾ ਅਤੇ ਉਹ ਅੱਖਾਂ ਬੰਦ ਕਰਕੇ ਇਸ ਸ਼ਬਦ 'ਚੋਂ ਮਿਲਣ ਵਾਲੇ ਸਕੂਨ ਨੂੰ ਮਹਿਸੂਸ ਕਰਨ ਲੱਗੀ। ਹੁਣ ਤੂੰ ਸੌਂ ਜਾ, ਇਸ ਬਾਰੇ ਬਹੁਤਾ ਨਾ ਸੋਚ। ਭਲਾ ਇਹ ਜੱਗ ਕਿਸੇ ਜਿੱਤਿਆ ਜਿਹੜਾ ਤੂੰ ਜਿੱਤ ਲਏਂਗੀ? ਕਹਿੰਦੇ ਹੋਏ ਮੀਤ ਆਪਣੇ ਮੰਜੇ ਉੱਪਰ ਲੇਟ ਗਿਆ। ਕਹਾਣੀ ਅਜੇ ਬਾਕੀ ਹੈ ਦੋਸਤੋ। ਤੁਹਾਡਾ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।